ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ਼ੁਕਰਾਨਾ ਕੀ ਹੈ ਅਤੇ ਉਹ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਸ਼ੁਕਰਾਨਾ ਇਹ ਨਹੀਂ ਹੈ ਕਿ ਪਰਮਾਤਮਾ ਨੇ ਸਾਨੂੰ ਗੱਡੀ ਦੇ ਤੀ ਜਾਂ ਸਾਡੀ ਲੋੜੀਂਦੀ ਚੀਜ਼ ਪੂਰੀ ਕਰਤੀ। ਹਾਂ, ਉਹ ਵੀ ਗੱਲ ਹੈ ਕਿ ਜੇ ਬੰਦੇ ਕੋਲ ਲੋੜੀਂਦੀ ਚੀਜ਼ ਨਹੀਂ ਹੈਗੀ ਜਿਹਦੀ ਸਾਨੂੰ ਲੋੜ ਹੈ, ਤਾਂ ਬੰਦਾ ਅਧੂਰਾ ਹੈ। ਪਰ ਸ਼ੁਕਰਾਨਾ ਉਹ ਨਹੀਂ ਹੈ ਵੀ ਸਾਡੇ ਕੋਲ ਮਹਿਲ ਹੈ, ਬੰਗਲਾ ਹੈ, ਕੋਠੀ ਹੈ, ਗੱਡੀ ਹੈ, ਹੈ ਨਾ। ਸ਼ੁਕਰਾਨਾ ਆਪਾਂ ਨੂੰ ਇਹ ਕਰਨਾ ਚਾਹੀਦਾ ਵੀ ਆਪਾਂ ਆਪਣਾ ਦਿਨ ਵਧੀਆ ਜਾ ਰਿਹਾ, ਆਪਾਂ ਰਾਤ ਨੂੰ ਸੁੱਤੇ, ਆਪਾਂ ਨੂੰ ਸਵੇਰੇ ਉੱਠਣ ਦਾ ਮੌਕਾ ਦਿੱਤਾ ਪਰਮਾਤਮਾ ਨੇ, ਆਪਣੇ ਕੋਲ ਇੱਕ ਦਿਨ ਹੋਰ ਹੈ, ਅੰਗ ਪੈਰ ਸਹੀ ਨੇ, ਕੋਈ ਆਪਾਂ ਕਿਸੇ ਪਾਸੋਂ ਲੂਲੇ ਲੰਗੜੇ ਨਹੀਂ ਹੈਗੇ, ਜਾਂ ਆਪਣੇ ਕੋਲ ਕਿਸੇ ਤੰਗੀ ਨਹੀਂ, ਕੋਈ ਦੁਖੀ ਨਹੀਂ। ਜਿਵੇਂ ਵੇਖਿਆ ਜਾਵੇ, ਲੋਕ ਅੱਜ ਕੱਲ੍ਹ ਜਿਨ੍ਹਾਂ ਕੋਲ ਪੈਸਾ, ਗੱਡੀ, ਬੰਗਲਾ ਨਹੀਂ ਹੈਗਾ, ਉਹ ਸ਼ੁਕਰਾਨਾ ਨਹੀਂ ਕਰਦੇ। ਉਹ ਰੱਬ ਨੂੰ ਕਹਿੰਦੇ ਨੇ, ਤੂੰ ਸਾਨੂੰ ਆਹ ਨਹੀਂ ਦਿੱਤਾ, ਇਹ ਨਹੀਂ ਦਿੱਤਾ। ਰੱਬ ਦਾ ਸ਼ੁਕਰਾਨਾ ਕਰੋ, ਆਪਣੇ ਹੱਥ ਅੰਗ ਪੈਰ ਸਹੀ ਨੇ, ਆਪਣੀ ਬੁੱਧੀ ਸਹੀ ਏ, ਸਹੀ ਤਰ੍ਹਾਂ ਆਪਾਂ ਕੰਮ ਕਰ ਰਹੇ ਹਾਂ, ਇਹਦੋਂ ਉੱਤੇ ਹੋਰ ਕੀ ਹੈ? ਜੇ ਆਪਣੀ ਸਿਹਤ ਨਹੀਂ ਠੀਕ ਹੋਵੇਗੀ, ਗੱਡੀ, ਬੰਗਲਾ, ਐਸ਼ੋ ਆਰਾਮ ਕਿਹੜੇ ਕੰਮ ਦਾ? ਸ਼ੁਕਰਾਨਾ ਆਪਾਂ ਨੂੰ ਇਹ ਕਰਨਾ ਚਾਹੀਦਾ ਵੀ ਆਪਾਂ ਜਿਹੜਾ ਹੁਣ ਇਸ ਟਾਈਮ ਖਾ ਰਹੇ ਹਾਂ, ਜਿਉਂ ਰਹੇ ਹਾਂ, ਹੱਥ ਪੈਰ ਸਹੀ ਨੇ, ਆਪਾਂ ਕਿਸੇ ਦੀ ਬੁਰਾਈ ਨਾ ਕਰੀਏ, ਹੈ ਨਾ, ਜਿੰਨਾ ਹੋ ਸਕੇ ਆਪਣੇ ਕੰਮ ਤੱਕ ਮਤਲਬ ਰੱਖੀਏ, ਦੂਜਿਆਂ ਦੇ ਆਪਾਂ ਕੰਮ ਤੋਂ ਕੀ ਲੈਣਾ। ਆਪਣਾ ਗੁਰੂ ਘਰ ਜਾਈਏ, ਹੈ ਨਾ, ਪਰਮਾਤਮਾ ਦਾ ਸ਼ੁਕਰਾਨਾ ਕਰੀਏ ਵੀ ਧੰਨ ਭਾਗ ਰੱਬਾ, ਅਸੀਂ ਤੇਰੇ ਘਰੇ ਆਏ ਹਾਂ, ਤੂੰ ਸਾਨੂੰ ਆਪ ਦੇ ਨਾਲ ਜੋੜਿਆ। ਉਹ ਸ਼ੁਕਰਾਨਾ ਕਰਨਾ, ਨਾ ਕਿ ਸ਼ੁਕਰਾਨਾ ਇਹ ਕਰਨਾ ਵੀ ਹਾਂ ਅੱਜ ਮੈਂ 10,000 ਦੀ ਬੈਲਟ ਲਾਈ ਏ, 10,000 ਦਾ ਮੈਨੂੰ ਰੱਬ ਨੇ ਕੱਪੜਾ ਦਵਾਇਆ। ਉਹ ਵੀ ਇੱਕ ਗੱਲ ਵੱਖ ਹੈ, ਪਰ ਸ਼ੁਕਰਾਨਾ ਇਹ ਕਰੋ ਕਿ ਤੁਹਾਡੀ ਸਿਹਤ ਠੀਕ ਹੈ, ਤੁਸੀਂ ਆਪ ਠੀਕ ਹੋ, ਤੁਹਾਡੇ ਮਾਂ ਪਿਓ ਠੀਕ ਨੇ, ਤੁਸੀਂ ਪਰਿਵਾਰ ਵਿੱਚ ਬੈਠੇ ਹੋ। ਕਈਆਂ ਦੇ ਪਰਿਵਾਰ ਨਹੀਂ ਹੁੰਦੇ, ਕਈਆਂ ਕੋਲ ਰਹਿਣ ਬਸੇਰਾ ਨਹੀਂ ਹੈਗਾ, ਸੜਕਾਂ 'ਤੇ ਲੱਗੇ ਫਿਰਦੇ ਨੇ। ਸੋ ਜਿੰਨਾ ਹੋ ਸਕੇ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਪਰਮਾਤਮਾ ਹੀ ਦੇਣਹਾਰ ਹੈ। ਆਪਾਂ ਕਹਿ ਤਾਂ ਦਿੰਦੇ ਹਾਂ ਵੀ ਸਾਡੇ ਕੋਲ ਇਹ ਨਹੀਂ ਹੈਗਾ ਜਾਂ ਸਾਡੀ ਕੋਈ ਚੀਜ਼ ਨਹੀਂ ਪੂਰੀ ਹੁੰਦੀ। ਜੇ ਵੇਖਿਆ ਜਾਵੇ, ਇਹ ਸਾਰਾ ਕਰਮਾਂ ਦਾ ਚੱਕਰ ਹੈ। ਕਿਸਮਤ ਤੋਂ ਬਗੈਰ ਬੰਦਾ ਕੋਈ ਹੱਥ ਨਹੀਂ। ਬਾਕੀ ਜਿਹੜਾ ਮਿਹਨਤ ਜਾਰੀ ਰੱਖਦਾ, ਉਹਦੀ ਮਿਹਨਤ ਉਹਨੂੰ ਫਲ ਲਿਆਉਂਦੀ ਹੈ। ਜੇ ਬੰਦਾ ਮਿਹਨਤ ਹੀ ਨਾ ਕਰੇਗਾ, ਬੰਦਾ ਬੈਠਾ ਰਹੇਗਾ, ਬੈਠੇ ਬੈਠੇ ਬੰਦੇ ਕੋਲ ਸਾਰਾ ਕੁਛ ਆ ਜਾਏਗਾ? ਨਹੀਂ ਆ ਸਕਦਾ ਨਾ। ਇਸ ਤਰ੍ਹਾਂ ਹੀ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਜਿਹੜਾ ਬੰਦਾ ਮਿਹਨਤ 'ਤੇ ਭਰੋਸਾ ਰੱਖਦਾ ਉਹ ਬੰਦਾ ਕਾਮਯਾਬ ਹੁੰਦਾ। ਕਈ ਲੋਕ ਇਸ ਤਰ੍ਹਾਂ ਮਿਹਨਤ ਕਰਦੇ ਨੇ, ਆਪਾਂ ਕਿਸੇ ਦੀ ਰੀਸ ਨਹੀਂ ਕਰਨੀ ਵੀ ਉਹ ਬੰਦਾ ਇਸ ਤਰ੍ਹਾਂ ਮਿਹਨਤ ਕਰ ਰਿਹਾ, ਮੈਂ ਵੀ ਉਸ ਤਰ੍ਹਾਂ ਮਿਹਨਤ ਕਰਾਂਗਾ। ਜਿਵੇਂ ਆਪਣਾ ਦਿਲ ਕਹਿੰਦਾ, ਮਨ ਕਹਿੰਦਾ, ਉਸ ਤਰ੍ਹਾਂ ਮਿਹਨਤ ਕਰੋ। ਜੋ ਆਪਣਾ ਕਰਨ ਦਾ ਦਿਲ ਹੈ ਉਹ ਕਰੋ, ਨਾ ਕਿ ਕੋਈ ਇਹ ਸੋਚ ਲੈ ਵੀ ਹਾਂ ਮੈਂ ਉਹਦੀ ਰੀਸ ਕਰਨੀ ਹੈ। ਰੀਸ ਕਰਨ ਨਾਲ ਕੁਛ ਨਹੀਂ ਹੁੰਦਾ। ਜੇ ਤੁਹਾਡਾ ਮਨ, ਤੁਹਾਡਾ ਦਿਲ ਤੁਹਾਡਾ ਸਾਥ ਨਹੀਂ ਦੇ ਰਿਹਾ, ਤਾਂ ਫਿਰ ਤੁਸੀਂ ਉਹ ਚੀਜ਼ ਨੂੰ ਕਿੱਥੋਂ ਕਰ ਲਓਗੇ?
ਸੋ ਇਸ ਕਰਕੇ ਆਪਾਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਵੀ ਪਰਮਾਤਮਾ ਧੰਨ ਭਾਗ, ਚਾਰ ਪਹਿਰ ਆਦਰੀ ਸੁੱਖਾਂ ਭਰੀ ਬਤੀਤ ਹੋਈ ਏ, ਸਵੇਰ ਦਾ ਦਿਨ ਵਧੀਆ ਚੜ੍ਹਿਆ, ਇੱਕ ਦਿਨ ਹੋਰ ਦਿੱਤਾ, ਸਾਰੀ ਜ਼ਿੰਦਗੀ ਵਧੀਆ ਚੱਲੇ, ਇਹੀ ਸ਼ੁਕਰਾਨਾ ਕਰਦੇ ਰਹੋ ਪਰਮਾਤਮਾ ਅੱਗੇ, ਅਰਦਾਸ ਕਰੋ। ਮਾਂ ਪਿਓ ਦੇ ਵਿੱਚ ਆ, ਪਰਿਵਾਰ ਦੇ ਵਿੱਚ ਆ। ਕਈਆਂ ਦੇ ਬਹੁਤ ਬਹੁਤ ਵੱਡੇ ਹਾਦਸੇ ਹੁੰਦੇ ਨੇ, ਉਹ ਵੀ ਫਿਰ ਵੀ ਸ਼ੁਕਰਾਨਾ ਕਰਦੇ ਨੇ ਵੀ ਰੱਬਾ ਇਹ ਤੇਰਾ ਹੀ ਦਿੱਤਾ ਹੋਇਆ, ਤੇਰਾ ਹੀ ਕੰਮ ਸੀ ਇਹ, ਅਸੀਂ ਕੌਣ ਹੁੰਦੇ ਹਾਂ ਇਹ ਸਭ ਨੂੰ ਰੋਕਣ ਵਾਲੇ। ਸੋ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।